ਮੇਰਾ ਡੈਡੀ ਬਹੁਤ ਜ਼ਿਆਦਾ ਫੈਨ ਆ ਚਮਕੀਲੇ ਦਾ।
ਕੋਈ ਇਹੋ ਜਿਹਾ ਦਿਨ ਵੀ ਹੋਵੇ ਜਿਹੜਾ ਮੇਰਾ ਮਨਪਸੰਦ ਦੀ ਕੋਈ ਚੀਜ਼ ਬਣ ਜਾਵੇ।
ਕੀ ਖਾਣਾ ਆ, ਕੀ ਖਾਣਾ ਮੈਨੂੰ ਦੱਸ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਅਸੀਂ ਤਾਂ ਗਲਤ ਹੀ ਉਹ, ਕਿਉਂਕਿ ਜਿਸ ਦੀ ਜਿਸ ਤਰ੍ਹਾਂ ਦੀ ਸ਼ਬਦਾਵਲੀ ਉਹ ਯੂਜ਼ ਕਰਦਾ ਸੀਗਾ, ਉਹ ਜੈਨੂਅਨਲੀ ਹੋ ਸਕਦਾ ਉਹ ਨੋਰਮਲ ਘਰਾਂ 'ਚ ਯੂਜ਼ ਹੁੰਦੀ ਹੋਵੇ, ਬਟ ਕੋਈ ਵੀ ਇੱਦਾਂ ਸਪੀਕਰ 'ਚ ਨਹੀਂ ਬੋਲ ਸਕਦਾ। ਉਹਨੇ ਵਿਚਾਰੇ ਨੇ ਬੜੀ ਕੋਸ਼ਿਸ਼ ਕੀਤੀ ਕਿ ਮੈਂ ਸਭ ਕੁਝ ਛੱਡ ਦੇਵਾਂ, ਹਨਾ, ਪਰ ਉਹਨੂੰ ਲੋਕੀ ਨਾਲ ਟਿਕਣ ਹੀ ਨਹੀਂ ਦਿੱਤਾ ਬਿਲਕੁਲ।
ਸੁਣਾ ਸਾਨੂੰ ਸਾਨੂੰ ਉਹ ਸਵਾਦ ਚਾਹੀਦਾ ਜਿਹੜਾ ਪਹਿਲਾਂ ਸੀਗਾ। ਗਾਲਾਂ ਵੀ ਪੈਣਗੀਆਂ, ਸਭ ਕੁਝ ਸਹਿਣਾ ਪਊਗਾ, ਪਰ ਪ੍ਰਸਿੱਧੀ ਵੀ ਹੋ ਜਾਊਗੀ। ਸਟਾਰਡਮ ਤੇ ਪਹੁੰਚਿਆ ਤਾਂ ਉਹਨੇ ਤਕਲੀਫਾਂ ਵੀ ਸਹੀਆਂ ਨੇ। ਹਾਂ,
ਕਿ ਬੰਦੇ ਨੂੰ ਇੰਨਾ ਕੁ ਜ਼ਿਆਦਾ ਨਾ ਉਹ ਕਰੋ, ਕ੍ਰਿਟੀਸਾਈਜ਼ ਨਾ ਕਰੋ ਕਿ ਉਹਦੇ ਅੰਦਰੋਂ ਡਰ ਹੀ ਖਤਮ ਹੋ ਜਾਵੇ, ਹਨਾ। ਤੈਨੂੰ ਪਤਾ ਨਹੀਂ ਕਿਉਂ ਪੱਤੇ ਥੱਲੇ ਨੂੰ ਹੋ ਗਏ ਨਾ। ਮੈਂ ਕੱਲ ਤਾਂ ਪਾਣੀ ਪਾਇਆ ਸਾਰਿਆਂ ਨੂੰ ਅਜੇ ਸਵੇਰੇ।
ਇਹਨੂੰ
ਹਾਂ, ਥੱਲੇ ਨੂੰ ਹੋ ਗਏ ਨਾ।
ਨਵਾਂ ਤਾਂ ਨਹੀਂ ਲਾਇਆ?
ਪਤਾ ਨਹੀਂ, ਸ਼ਾਇਦ ਇਦਾਂ ਦਾ ਹੀ ਆ, ਬਾਅਦ ਚ ਸ਼ਾਇਦ ਖਿੜੇਗਾ, ਪਤਾ ਨਹੀਂ ਮੈਨੂੰ। ਪਰ ਪਾਣੀ ਪਾਤਾ ਮੈਂ ਦੁਬਾਰਾ ਤੋਂ। ਚਿੜੀਆਂ ਕੋ ਖਾਣਾ। ਓ ਚਿੜੀਓ, breakfast is ready.
Breakfast ਨਹੀਂ ਹੈਗਾ, ਲੰਚ ਆ ਉਹਨਾਂ ਦਾ।
Oh, whatever, lunch is ready. ਪਾਣੀ ਚ ਰੋਟੀ ਯਾਰ ਕਾਤੇ ਮਿਕਸ ਕਰ ਦਿੰਦੀ, ਇਹਨਾਂ ਨੂੰ ਖਾਣੀ ਨਹੀਂ ਆਉਂਦੀ।
ਇਹ 'ਚੋਂ ਰੋਟੀ ਚੱਕ ਚੱਕ ਕੇ ਨਾ ਚੁੰਝ ਨਾਲ ਉਹ 'ਚ ਪਾਈ ਜਾਂਦੀਆਂ।
ਆਹੋ, ਇਹ ਪਤਾ ਨਹੀਂ ਕਿਉਂ ਕਰ, ਇਹ ਸੁੱਕ ਜਾਂਦੀ ਤਾਂ ਤਾਂ ਨਹੀਂ ਕਰਦੀਆਂ ਇਦਾਂ ਵੀ ਗਿੱਲੀ ਕਰਕੇ ਖਾਂਦੀਆਂ ਹੋਣੀਆਂ।
ਹਾਂ, ਸੁੱਕ ਜਾਂਦੀ ਹੋਣੀ, ਉੱਥੇ ਜਾ ਕੇ ਨਿਕ ਉਗਲ ਜਾਂਦੀ ਹੋਣੀ, ਫਿਰ ਖਾਂਦੀ ਹੋਣੀ ਵਿੱਚੋਂ।
ਮੈਨੂੰ ਵੀ ਇਦਾਂ ਲੱਗਦਾ ਹੈ ਕਿਉਂਕਿ ਰੋਜ਼ ਹੀ ਪਈ ਹੁੰਦੀ ਹੈ ਇਦਾਂ।
ਸਿਆਣੀਆਂ ਹੁੰਦੀਆਂ ਨੇ ਚਿੜੀਆਂ ਵੀ।
ਉਹ ਕਬੂਤਰੋਂ ਲਾਗੇ ਛਾਗੇ ਆਓ, ਮੈਂ ਇਹਨਾਂ ਨੂੰ ਪਾਵਾਂ ਪਹਿਲਾਂ। ਉੱਥੇ ਤੱਕ ਤਾਂ ਪਹੁੰਚ।
ਕੋਠੇ ਤੇ ਪਾਇਆ,
ਕੋਠੇ ਉਹ ਪਤਾ ਕਿੰਨੀ ਕੁ ਗੰਦੀ ਆ ਉਹ।
ਮੈਂ ਪਾ ਕੇ ਆਇਆ ਸੀ ਕੱਲ੍ਹ। ਸ਼ਾਮ ਦੇ ਵੱਜ ਚੁੱਕੇ ਨੇ, ਦੁਪਹਿਰ ਦੇ ਦੁਪਹਿਰ ਦੇ ਵੱਜ ਚੁੱਕੇ ਨੇ ਸਵਾ ਤਿੰਨ। ਆਪਾਂ ਉੱਠ ਚੁੱਕੇ ਹਾਂ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Sukoon A Journey। ਮੈਂ Surinder ਸਿੰਘ, ਰਮਨਪ੍ਰੀਤ ਕੌਰ। ਮੈਨੂੰ ਪਤਾ ਨਹੀਂਗਾ ਪਿੱਛੋਂ ਸਤਿ ਸ਼੍ਰੀ ਅਕਾਲ ਬੁਲਾਤੀ ਹੈ ਕਿ ਨਹੀਂ ਬੁਲਾਤੀ, ਮੈਂ ਦੁਬਾਰਾ ਕਹਾਂਗਾ ਬੁਲਾਤੀ। ਸਤਿ ਸ਼੍ਰੀ ਅਕਾਲ ਨੇ ਬੁਲਾ ਦਿੱਤੀ ਹੈ। ਤੁਸੀਂ ਸਾਰਿਆਂ ਤੁਹਾਡੇ ਸਾਰਿਆਂ ਦਾ ਕੀ ਕਹਿਣਾ ਸੀਗਾ ਆ, ਤੁਸੀਂ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਚੰਗੇ ਹੋ? ਹੱਸਦੇ ਰਹੋ, ਵਸਦੇ ਰਹੋ, ਤੇ ਆਪਾਂ ਵੀ ਚੰਗੇ ਆ। ਤੇ ਕੀ ਬਣਾਇਆ ਜਾ ਰਿਹਾ ਅੱਜ?
ਚਿੱਲੇ।
ਮੇਰਾ ਸ਼ੱਕਰ ਮੈਨੂੰ ਪਸੰਦ ਨਹੀਂ ਆਈ ਵੈਸੇ ਨਾ, ਇਹ 'ਚ ਮਿੱਠਾ ਆਇਆ ਹੀ ਨਹੀਂ, ਮੈਨੂੰ ਲੱਗਦਾ ਖਰਾਬ ਵੀ ਹੋ ਗਈ ਹੈ।
ਐਵੇਂ ਖਰਾਬ ਹੋ ਗਈ। ਹੁਣ ਖਤਮ ਤਾਂ ਕਰਨੀ ਕਿ ਨਹੀਂ?
ਦੁੱਧ 'ਚ ਪੱਤੀ ਪਾਤੀ ਹੈ
ਨਹੀਂ, ਦੁੱਧ ਪਹਿਲਾਂ ਪਾਤਾ ਹੈ।
ਪਹਿਲੇ ਹੀ ਹੈ।
ਮੈਂ ਪਹਿਲਾਂ ਹੀ ਪਾਉਂਦੀ ਆ।
ਅੱਛਾ, ਦੁੱਧ ਪਹਿਲਾਂ ਹੀ ਪਾ ਤਾ ਤੂੰ, ਐ ਨਹੀਂ ਵੀ ਚਾਹ ਪਾਣੀ ਪਾ ਕੇ, ਚਾਹ ਪੱਤੀ ਪਾ ਕੇ ਫਿਰ ਰਿਝਾਉਣ ਤੋਂ ਬਾਅਦ ਦੁੱਧ ਪਾਉਣਾ ਨਾ।
ਤੇ ਤੁਹਾਨੂੰ ਪਤਾ ਹੀ ਨਹੀਂ ਅੱਜ ਤੱਕ ਮੈਂ ਕਿੱਦਾਂ ਬਣਾਉਣੀ ਆ।
ਤੇ ਪਾਣੀ ਇਹ ਤਾਂ ਮੈਂ ਬਣਾਉਣਾ ਹੈ, ਤੂੰ ਵੀ ਬਣਾਉਣ ਲੱਗ ਪਈ ਇੱਦਾਂ, ਮੇਰੇ ਮਗਰ ਲੱਗਦੀ।
ਮੈਂ ਹੀ ਬਣਾਉਂਦੀ ਸੀ ਇਦਾਂ।
ਸਾਰਾ ਕੁਝ ਪਹਿਲਾਂ ਹੀ ਪਾ ਕੇ ਤਾਂ ਵੀ ਚਾਹ ਵਧੀਆ ਬਣਦੀ ਹੈ। ਇਹ ਤਾਂ ਅਜਮਾਈ ਹੋਈ ਗੱਲ ਹੈ। ਜੇ ਕਿਸੇ ਨੂੰ ਨਹੀਂ ਪਤਾ ਤਾਂ ਤੁਹਾਨੂੰ ਪਤਾ ਹੀ ਹੋਊਗਾ, ਜੇ ਨਹੀਂ ਪਤਾ ਤਾਂ ਕਰਕੇ ਦੇਖ ਲਿਓ, ਜੇ ਪਤਾ ਤਾਂ ਠੀਕ ਹੈ, ਤਾਂ ਵਧੀਆ ਗੱਲ ਆ। ਤੇ ਪੈਰਾ ਬੇਸਣ।
ਯੈਸ।
ਕੋਈ ਕੋਈ ਇਹੋ ਜਿਹਾ ਦਿਨ ਵੀ ਹੋਵੇ ਜਿਹੜਾ ਮੇਰਾ ਮਨਪਸੰਦ ਦੀ ਕੋਈ ਚੀਜ਼ ਬਣ ਜਾਵੇ।
ਕੀ ਖਾਣਾ ਆ, ਕੀ ਖਾਣਾ ਮੈਨੂੰ ਦੱਸ। ਰੋਂਗੀ ਬਣ ਜੂਗੀ।
ਹੂੰ ਕੱਲ੍ਹ ਕਹਿੰਦੀ ਸੀ ਕੱਲ੍ਹ ਕੱਲ੍ਹ ਬਣਾਉਂਗੀ, ਅੱਜ ਤੂੰ ਆ ਚਿਲੇ।
ਕੱਲ ਕੱਲ ਆਂਦੇ, ਅੱਜ ਡਿਊਟੀ ਤੋਂ ਆਣ ਕੇ ਨਾ ਪਹਿਲਾਂ ਰੋਂਗੀ ਹੋਈ ਬਣਾਉਂਗੀ, ਫੇਰ ਹੀ ਸੌਂਗੀ।
ਪਹਿਲਾਂ ਮੇਰੀ ਜਾਂ ਫਿਰ ਬੇਟੀ, ਠੀਕ ਹੈ।
ਹਾਂ,
ਇਹ ਪਾਇਆ ਜਾ ਰਹੀ ਸਭ ਤੋਂ ਪਹਿਲਾਂ ਬੇਸਣ। ਚਿਲੇ ਬਣਨਗੇ, ਚਿਲੇ ਚਿਲੇ
ਪਾਇਆ ਜਾ ਰਹੀ ਹੈ ਬੇਸਣ ਕਿ ਪਾਇਆ ਜਾ ਰਿਹਾ ਬੇਸਣ?
ਪਾਇਆ ਜਾ ਰਿਹਾ।
ਪਿਆਜ਼ ਕੱਟ ਕੇ ਇੱਕ।
ਕਿੰਨੇ ਕੱਟਣੇ ਆ? ਇੱਕ ਠੀਕ ਆ,
ਹਮ ਹਮ
ਇੰਨਾ ਕੁ ਛੋਟਾ ਬਸ, ਵੱਡਾ ਬਣਨਾ ਥੋੜ੍ਹਾ ਜਿਹਾ।
ਕਿਉਂਕਿ ਮੈਨੂੰ ਪਤਾ ਹੀ ਹੈ ਜਿੰਨਾ ਕੁ ਤੁਸੀਂ ਖਾਣਾ ਹੈ।
ਆ ਬਣਨਾ ਚੱਲ।
ਬੀਨਸ।
ਇਹ ਕੱਟ ਕੇ ਰੱਖੇ ਸੀਗੇ, ਇਹ ਤਾਂ ਫਰੀਜ਼ਰ 'ਚ ਬਣ ਗਏ।
ਹਮ ਤੇ ਫਰੀਜ਼ਰ 'ਚ ਹੀ ਰੱਖੇ ਸੀ, ਫਰੀਜ਼ਰ 'ਚ ਹੀ ਬਣਨਗੇ।
ਅੱਛਾ, ਉੱਪਰ
ਹੈਲਦੀ ਚੀਜ਼ ਹੈ ਨਾ ਇਹ।
ਗੱਲਾਂ ਵੱਲ ਧਿਆਨ ਆ ਤੇ ਉੱਬਲ ਗਈ, ਉੱਬਲ ਗਈ, ਉੱਬਲ ਗਈ, ਉੱਬਲ ਗਈ।
ਮੈਂ ਭਾਰਤੀ ਨਾਰੀ ਹਾਂ, ਠੀਕ ਹੈ ਨਾ, ਮੇਰੀ ਨਿਗਾਹ ਹਰ ਪਾਸੇ ਰਹਿੰਦੀ।
ਭਾਰਤੀ ਨਾਰੀ, ਇਹ ਭਾਰਤੀ ਨਾਰੀ ਹੈ ਤੂੰ, ਸੱਪੇ ਭਾਰੀ ਹੈ ਤੂੰ।
ਦੇਖੋ ਇੱਧਰ ਮੇਰੀਆਂ ਗਾਜਰਾਂ।
ਅੱਛਾ, ਇਹ ਵੀ ਕੱਟ ਕੇ ਰੱਖੀਆਂ ਸੀ।
ਯੈਸ।
ਅੱਛਾ, ਜਿੱਦਣ ਸਵੇਰੇ ਤੜਕੇ ਉੱਠ ਗਈ ਸੀ।
ਹਾਂ।
ਕਿਆ ਬਾਤ ਹੈ, ਮਤਲਬ ਕਿ ਇੱਕ ਵਧੀਆ ਸਵਾਦਿਸ਼ਟ, ਸਵਾਦਿਸ਼ਟ ਤਾਂ ਮੈਨੂੰ ਪਤਾ ਨਹੀਂਗਾ, ਪਰ ਇੱਕ ਹੈਲਦੀ ਚਿਲਾ ਖਾਣ ਨੂੰ ਮਿਲੂਗਾ ਹੈਂ।
ਹੂੰ ਹੂੰ
ਬਾਕੀ ਮੇਰੇ ਪਿਛਲੇ vlog ਦੇਖੇ ਜਾ ਰਹੇ ਨੇ, ਤੁਸੀਂ ਕਮੈਂਟ ਕਰਦੇ ਹੋ, ਪਿਆਰ ਦਿੰਦੇ ਹੋ, ਸਲਾਹਾਂ ਦਿੰਦੇ ਹੋ, ਬਹੁਤ ਜ਼ਿਆਦਾ ਵਧੀਆ ਲੱਗਦਾ ਆ।
ਹੂੰ
ਅਤੇ ਇਸ ਤੋਂ ਬਾਅਦ ਇੱਕ ਬੇਨਤੀ ਹੋਰ ਹੈ ਕਿ ਤੁਸੀਂ ਪਿਛਲੇ vlog ਜਾ ਕੇ ਵੀ ਦੇਖੋ, ਜਿਹੜੇ ਆਪਾਂ ਪੂਰਾ ਪੰਜਾਬ ਸਾਈਕਲ 'ਤੇ ਘੁੰਮੇ ਹੋਏ ਆ, ਉਹ ਵੀ ਜਿਹੜੇ ਨਵੇਂ ਜੁੜੇ ਨੇ ਜਾਂ ਜਿਹੜੇ ਦੇਖ ਰਹੇ ਹੋ ਤੁਸੀਂ ਵੀਰ ਭਰਾ, ਵੀਰ ਭਰਾ ਭੈਣ, ਉਹ ਪਿਛਲੇ vlog ਜਾ ਕੇ ਦੇਖੋ, ਉਹ ਵੀ ਮਜ਼ੇਦਾਰ ਰਹਿਣਗੇ ਅਤੇ ਸਾਨੂੰ ਹੌਸਲਾ ਮਿਲੇਗਾ।
ਯਾਰ ਆਹ ਕੀੜੀਆਂ ਸਮਝ ਨਹੀਂ ਆ ਰਹੀਆਂ ਮੈਨੂੰ, ਕਿੱਧਰੋਂ ਆ ਰਹੀਆਂ ਨੇ ਤੇ ਕਿੱਧਰ ਜਾ ਰਹੀਆਂ।
ਅਤੇ ਸਾਰਿਆਂ ਨਾਲ ਮੈਂ ਗੱਲ ਕਰ ਰਿਹਾ, ਤੂੰ ਵਿੱਚ ਕੀ ਕੀੜੀਆਂ ਕੀੜੀਆਂ ਲਾਈਆਂ?
ਮੈਂ ਆਪਣਾ ਦੁੱਖ ਵੀ ਤਾਂ ਦੱਸਣਾ ਨਾ ਕੀੜੀਆਂ ਦਾ, ਕੀੜੀਆਂ ਦਾ।
ਕਿਹੜਾ ਦੁੱਖ? ਕਿੱਥੇ ਆ ਗਈਆਂ ਕੀੜੀਆਂ ਦੱਸ?
ਫਿਰ ਹੁਣੇ ਮੈਂ ਪੋਚਾ ਲਾ ਕੇ ਹਟੀ ਹਾਂ, ਫਿਰ ਕੀੜੀਆਂ ਆ ਗਈਆਂ।
ਅੱਛਾ, ਇਹ 'ਚ ਪੈ ਗਏ ਪਿਆਜ਼, ਲੂਣ, ਮਿਰਚ। ਕਿਹੜੀ ਮੂਵੀ ਦੇਖੀ ਸੀ?
ਆਪਾਂ ਦੇਖੀ ਮੇਜਰ।
ਹੂੰ
ਬਸ।
ਹੱਸ ਕਾਹਤੋਂ ਰਹੀ ਹੈ? ਦੂਜੀ ਕਿਹੜੀ ਦੇਖੀ?
ਦੂਜੀ ਦੇਖੀ ਆਪਾਂ chamkila.
amarsinghchamkila ਮੂਵੀ ਦੇਖੀ, ਜਿਹਦੀ ਅੱਜ ਕੱਲ੍ਹ ਬਹੁਤ ਜ਼ਿਆਦਾ ਹਾਈਪ ਬਣੀ ਹੋਈ ਹੈ। ਤੇਰਾ ਕੀ ਖਿਆਲ ਹੈ ਅਮਰ ਸਿੰਘ ਚਮਕੀਲਾ ਦੀ ਜਿਹੜੀ ਫਿਲਮ ਦੇਖ ਕੇ ਤੈਨੂੰ ਕੀ ਲੱਗਿਆ ਵੀ ਕੀ ਸੀ ਚੱਕਰ
ਪਤਾ ਨਹੀਂ, ਮੈਨੂੰ ਤਾਂ ਕੁਝ ਨਹੀਂ ਸਮਝ ਲੱਗਾ, ਕਿਉਂਕਿ ਮੈਂ ਵੀ ਉਸ ਉਹ ਚੀਜ਼ ਫਸਟ ਟਾਈਮ ਦੇਖੀ, ਕਿਉਂਕਿ ਸੁਣਿਆ ਤਾਂ ਮੈਂ ਵੀ ਬਹੁਤ ਜ਼ਿਆਦਾ ਚਮਕੀਲੇ ਬਾਰੇ। ਮਤਲਬ ਓਬਵੀਅਸ ਸਾਡੇ, ਮਤਲਬ ਮੇਰਾ ਡੈਡੀ ਬਹੁਤ ਜ਼ਿਆਦਾ ਫੈਨ ਆ ਚਮਕੀਲੇ ਦਾ। ਬਟ ਮੈਂ ਫਿਲਮ ਫਸਟ ਟਾਈਮ ਦੇਖੀ ਆ ਇਹਦੀ, ਤੇ ਜਿੱਥੇ ਤੱਕ ਮੈਨੂੰ ਲੱਗਦਾ ਹੈ ਕਿ ਸੀ ਤਾਂ ਗਲਤ ਹੀ ਉਹ, ਕਿਉਂਕਿ ਜਿਸ ਦੀ ਜਿਸ ਤਰ੍ਹਾਂ ਦੀ ਸ਼ਬਦਾਵਲੀ ਉਹ ਯੂਜ਼ ਕਰਦਾ ਸੀਗਾ, ਉਹ ਜੈਨੂਅਨਲੀ ਹੋ ਸਕਦਾ ਉਹ ਨੋਰਮਲ ਘਰਾਂ 'ਚ ਯੂਜ਼ ਹੁੰਦੀ ਹੋਵੇ, ਬਟ ਕੋਈ ਵੀ ਇੱਦਾਂ ਸਪੀਕਰ 'ਚ ਨਹੀਂ ਬੋਲ ਸਕਦਾ, ਸਮਾਜ 'ਚ ਨਹੀਂ ਬੋਲ ਸਕਦਾ, ਹੈ ਨਾ।
ਸਮਾਜ 'ਚ?
ਅਤੇ ਬਾਕੀ ਕਈ ਜਿੱਦਾਂ ਉਹਨੇ ਕੋਸ਼ਿਸ਼ ਕੀਤੀ ਸੀ ਉਹ ਸਭ ਚੀਜ਼ਾਂ ਛੱਡਣ ਦੀ, ਪਰ ਉਹੀ ਗੱਲ ਹੈ ਨਾ, ਹੁਣ ਮੈਂ ਕੀ ਬੋਲਾਂ, ਲੋਕ ਹੀ ਇਹ ਨੇ, ਲੋਕ ਹੀ ਬੰਦਾ ਮਰਵਾਉਂਦੇ ਨੇ। ਉਹਨੇ ਵਿਚਾਰੇ ਨੇ ਬੜੀ ਕੋਸ਼ਿਸ਼ ਕੀਤੀ ਕਿ ਮੈਂ ਸਭ ਕੁਝ ਛੱਡ ਦੇਵਾਂ, ਹੈ ਨਾ, ਪਰ ਉਹਨੂੰ ਲੋਕੀ ਨੇ ਟਿਕਣ ਹੀ ਨਹੀਂ ਦਿੱਤਾ ਬਿਲਕੁਲ ਵੀ।
ਪਹਿਲਾਂ ਤਾਂ ਚਮਕੀਲਾ ਦਾ ਨਾਂ ਤਾਂ ਇੱਦਾਂ ਹੀ ਸੀਗਾ ਵੀ ਗੱਲ ਇਹ ਜੀ ਗੀਤ ਨੇ ਜਿਹੜੇ ਗੀਤ ਉਹ ਇੱਦਾਂ ਗਾਇਆ ਜਾਂਦਾ, ਠੀਕ ਹੈ।
ਹੂੰ
ਪਰ ਜਿਹੜੀ ਫਿਲਮ ਦੇਖ ਕੇ ਪਤਾ ਲੱਗਿਆ ਉਹ ਗਾਏ ਤਾਂ ਉਹਨੇ ਇੱਦਾਂ ਹੀ ਸੀਗੇ ਕਿਉਂਕਿ ਲੋਕਾਂ ਦੀ ਨਬਜ਼ ਫੜਨੀ ਸੀ ਵੀ ਇਹ ਸੁਣਨਾ ਚਾਹੁੰਦੇ ਨੇ, ਅੰਦਰ ਖਾਤੇ ਸਾਰੇ ਸੁਣਦੇ ਆ। ਫਿਰ ਜਦੋਂ ਧਮਕੀਆਂ ਮਿਲਣ ਲੱਗੇ ਜੇ ਕਿੱਦਾਂ, ਫਿਰ ਉਹਨੇ ਛੱਡਿਆ। ਜੇ ਫਿਲਮ ਦੀ ਗੱਲ ਕਰੀਏ, ਜੇ ਬਿਲਕੁਲ ਸਹੀ ਬਣੀ ਹੈ ਤਾਂ ਤਾਂ ਫਿਰ ਉਹ ਡਰ ਗਿਆ, ਉਹਨੇ ਛੱਡਣ ਦੀ ਕੋਸ਼ਿਸ਼ ਵੀ ਕੀਤੀ। ਫਿਰ ਉਹ ਜਦੋਂ ਡਰਨ ਤੋਂ ਬਾਅਦ ਉਹਦੇ ਧਾਰਮਿਕ ਗਾਣੇ ਫਿਰ ਦੁਬਾਰਾ ਸ਼ੁਰੂ ਕੀਤੇ ਸਟੇਜ 'ਤੇ ਹੀ, ਫਿਰ ਫਰਮਾਇਸ਼ਾਂ ਪੁਰਾਣੀਆਂ ਆਉਣੀਆਂ ਸ਼ੁਰੂ ਹੋ ਗਈਆਂ ਵੀ ਆਹ ਗਾ, ਆਹ ਗਾ। ਉਹ ਹੱਥ ਜੋੜਦਾ ਸੀਗਾ, ਮਿੰਨਤਾਂ ਕਰਦਾ ਸੀ, ਨਹੀਂ ਗਾ ਸਕਦਾ, ਨਹੀਂ ਗਾ ਸਕਦਾ। ਉਹ ਲੋਕਾਂ ਨੇ ਨਹੀਂ ਟਿਕਣ ਦਿੱਤਾ ਵੀ ਉਹ ਸੁਣਾ ਸਾਨੂੰ, ਸਾਨੂੰ ਉਹ ਸਵਾਦ ਚਾਹੀਦਾ ਜਿਹੜਾ ਪਹਿਲਾਂ ਸੀਗਾ। ਅਤੇ ਜੇ ਪਹਿਲਾਂ ਹੀ ਉਹ ਗ- ਗੀਤ ਨਾ ਗਾਉਂਦਾ, ਫਿਰ ਇੰਨਾ ਵੱਡਾ ਸਟਾਰ ਜਾਂ ਲੈਜੈਂਡ ਨਾ ਬਣਦਾ ਜਿਹੜਾ ਅੱਜ ਕੱਲ੍ਹ ਮੰਨਿਆ ਜਾ ਰਿਹਾ। ਬਾਕੀ ਮਿਕਸ ਜਿਹੇ ਨੇ ਕਈ ਜਿਹੜੇ ਨਹੀਂ ਗਾਉਂਦੇ ਇੱਦਾਂ, ਫਿਰ ਉਹ ਅੱਗੇ ਵੀ ਨਹੀਂ ਵੱਧ ਸ- ਪਾਉਂਦੇ, ਰੁਜ਼ਗਾਰ ਹੱਥੋਂ ਚਲੇ ਜਾਂਦਾ ਹੈ। ਉਹਨੂੰ ਆਪਣੇ ਰੁਜ਼ਗਾਰ ਵਾਸਤੇ ਚੀਜ਼ਾਂ ਕਰਨੀਆਂ ਜ਼ਰੂਰੀ ਸੀਗੀਆਂ। ਹੁਣ ਅਸੀਂ ਵੀਡੀਓ ਪਾਉਂਦੇ ਹਾਂ ਯਾਰ, ਇਹ ਹੁਣ ਨੋਰਮਲ ਵੀਡੀਓ ਪਾਉਂਦੇ ਹਾਂ, ਠੀਕ ਠਾਕ ਉੱਦਾਂ ਹੀ ਦੇਖਦੇ ਨੋਰਮਲ ਜਿਹੜੇ ਚੰਗੇ ਲੋਕ ਨੇ ਦੇਖਦੇ।
ਹੂੰ।
ਜੇ ਕਿਤੇ ਕੁਛ ਕੰਟਰੋਵਰਸੀ ਪਾ ਦਈਏ ਵਿੱਚ ਇਹਦੇ, ਆਪਾਂ ਕੁਛ ਵੀ ਕੰਟਰੋਵਰਸੀ ਪਾ ਦਈਏ, ਬਥੇਰਾ ਕੁਛ ਚੱਲੀ ਜਾਂਦਾ, ਜੋ ਮਰਜ਼ੀ ਪਾਈ ਜਾਓ, ਫਿਰ ਵੱਧ ਤੋਂ ਵੱਧ ਵਿਊ ਆਉਣਗੇ, ਫਿਰ ਕ੍ਰਿਟੀਸਿਜ਼ਮ ਵੀ ਹੋਊਗਾ, ਫਿਰ ਗਾਲਾਂ ਗਾਲਾਂ ਵੀ ਪੈਣਗੀਆਂ, ਸਭ ਕੁਛ ਸਹਿਣਾ ਪਊਗਾ, ਪਰ ਪ੍ਰਸਿੱਧੀ ਵੀ ਹੋ ਜਾਊਗੀ। ਪਰ ਇਹ ਹੋ ਗਿਆ ਨਾ ਵੀ ਪ੍ਰਸਿੱਧ ਹੋ ਗਿਆ, ਪੈਸਾ ਮਿਲਣ ਲੱਗ ਪਿਆ, ਸਭ ਕੁਛ ਹੋ ਗਿਆ ਹੈ, ਪਰ ਆਪਾਂ ਉਹ ਕਰ ਨਹੀਂ ਰਹੇ, ਇਸ ਕਰਕੇ ਆਪਾਂ ਨੋਰਮਲ ਜਿਹੇ ਹਾਂ।
ਪਰ ਤੁਸੀਂ ਇਹ ਦੇਖੋ, ਮੈਨੂੰ ਤਾਂ ਪਤਾ ਨਹੀਂ ਸੀਗਾ ਵੀ ਉਹਦੀ ਤੱਕ ਕੈਨੇਡਾ ਤੱਕ ਵੀ ਆ। ਵੀ ਨਾ।
ਫਿਲਮ ਦੇਖ ਕੇ ਪਤਾ ਲੱਗਾ ਵੀ ਉਹ ਕੈਨੇਡਾ ਵੀ ਗਿਆ ਹੋਇਆ ਸੀਗਾ, ਇੰਗਲੈਂਡ ਵੀ, ਬਾਇਰੀਨ ਕਿਹੜਾ ਉਹਨਾਂ ਕਿਹੜਾ ਬਹਿਰੀਨ, ਉੱਥੇ ਵੀ ਸਟੋ ਲੱਗੇ ਸ਼ੋਅ ਉਹ ਉਸ ਜ਼ਮਾਨੇ 'ਚ ਉੱਨੀ ਸੌ ਪਚਾਸੀ ਪਚੂਸੀ ਦੇ ਵਿੱਚ।
ਹਾਂ। ਬਹਿਰੀਨ। ਹਾਂ,
ਦੱਸੋ, ਮੈਂ ਸੋਚਦਾ ਪੰਜਾਬ ਦੇ ਵਿੱਚ ਫੇਮਸ ਆ ਬਸ,
ਮੈਨੂੰ ਵੀ ਇਹੀ ਸੀਗਾ ਪੰਜਾਬ 'ਚ ਹੀ ਫੇਮਸ।
ਇਹ ਤਾਂ ਪੂਰਾ ਕਿੱਥੇ ਕਿੱਥੇ ਘੁੰਮਿਆ ਹੋਇਆ ਸੀਗਾ ਯਾਰ, ਹੁਣ ਪਤਾ ਲੱਗ ਗਿਆ। ਤੋ ਆਪੋ ਆਪਣੀ ਜਰਨੀ ਹੁੰਦੀ ਆ, ਜੇ ਉਹ ਸਟਾਰਡਮ 'ਤੇ ਪਹੁੰਚਿਆ ਤਾਂ ਉਹਨੇ ਤਕਲੀਫਾਂ ਵੀ ਸਹੀਆਂ ਨੇ।
ਐਕਚੁਅਲੀ ਪਤਾ ਹੈ ਕਿ ਉਹ ਇੰਨਾ ਕੁ ਜ਼ਿਆਦਾ ਫਿਲਮ ਦੇ ਵਿੱਚ ਉਹ ਇੰਨਾ ਜ਼ਿਆਦਾ ਮੈਂਟਲੀ ਅਪਸੈਟ ਹੋ ਗਿਆ ਸੀਗਾ ਵੀ ਉਹਨੂੰ ਇੰਨੀਆਂ ਕੁ ਜ਼ਿਆਦਾ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ ਸੀਗੀਆਂ ਕਿ ਉਹਨੂੰ ਸਮਝ ਹੀ ਨਹੀਂ ਸੀ ਆ ਰਿਹਾ ਉਹਨੇ ਕਰਨਾ ਕੀ ਆ।
ਹੂੰ
ਉਹਨੇ ਹਾਂ, ਬਟ ਇਹ ਚੀਜ਼ ਆ ਉਹਦੀ ਕਿ ਉਹਨੇ ਟਰਾਈ ਕੀਤੀ ਕਿ ਮੈਂ ਇਸ ਚੀਜ਼ ਨੂੰ ਛੱਡਾਂ, ਬਟ ਲੋਕਾਂ ਨੇ ਹੁਣ ਉਹਨੇ ਖਾਣਾ ਤਾਂ ਸੀਗਾ, ਰੋਟੀ ਤਾਂ ਖਾਣੀ ਸੀਗੀ ਨਾ ਕਿਸੇ ਤਰ੍ਹਾਂ ਨਾਲ।
ਫਿਰ ਬਾਅਦ 'ਚ ਲੋਕਾਂ ਨੇ ਨਹੀਂ ਨਾ ਛੱਡਿਆ। ਹੁਣ ਉਹ ਕਹਿੰਦਾ ਮੈਨੂੰ ਇਸ ਤੋਂ ਇਲਾਵਾ ਕੋਈ ਹੋਰ ਕੰਮ ਆਉਂਦਾ ਨਹੀਂ, ਮੈਂ ਕਰਨਾ ਨਹੀਂ ਚਾਹੁੰਦਾ, ਪੁਰਾਣੀ ਜ਼ਿੰਦਗੀ ਜਿਉਣਾ ਨਹੀਂ ਚਾਹੁੰਦਾ, ਇਸ ਕਰਕੇ ਹੁਣ ਉਹ ਇੱਥੇ ਤੱਕ ਪਹੁੰਚਿਆ ਮਸਾਂ, ਮੈਂ ਵਾਪਸ ਨਹੀਂ ਜਾਣਾ ਚਾਹੁੰਦਾ, ਫਿਰ ਉਹਨੂੰ ਕਰਨਾ ਪਿਆ। ਬਾਕੀ ਇਹੀ ਆ ਰਿਵਿਊ, ਮਿਕਸ ਹੀ ਰਿਵਿਊ ਨੇ। ਜੇ ਕੁਛ ਕਰਨਾ ਫਿਰ ਕੰਟਰੋਵਰਸੀ ਵੀ ਆਉਂਦੀ ਹੈ, ਗਾਲਾਂ ਵੀ ਖਾਣੀਆਂ ਪੈਂਦੀਆਂ ਨੇ ਜੇ ਕੁਛ ਕਰਨਾ ਤਾਂ।
ਗਾਲਾਂ ਤਾਂ ਖਾਣੀਆਂ ਹੀ ਪੈਣੀਆਂ।
ਗਾਲਾਂ ਤਾਂ ਵੈਸੇ ਕੱਢਦੇ ਹੀ ਨੇ ਲੋਕੀ, ਜੋ ਮਰਜ਼ੀ ਕਰੀ ਜਾਓ। ਬਾਕੀ ਆਪਣਾ ਜਿਹੜਾ ਮਕਸਦ ਆ ਚਿਲਾ, ਉਹ ਬਣਨ ਜਾ ਰਿਹਾ ਹੁਣ, ਜਿਹੜਾ ਮੇਨ ਮਕਸਦ ਆ ਸਾਡਾ। ਹਾਂ
ਕਿ ਬੰਦੇ ਨੂੰ ਇੰਨਾ ਕੁ ਜ਼ਿਆਦਾ ਨਾ ਉਹ ਕਰੋ, ਕ੍ਰਿਟੀਸਾਈਜ਼ ਨਾ ਕਰੋ ਕਿ ਉਹਦੇ ਅੰਦਰੋਂ ਡਰ ਹੀ ਖਤਮ ਹੋ ਜਾਵੇ, ਹਨਾ। ਉਹ ਇੱਕ ਟਾਈਮ ਤੇ ਆ ਕੇ ਕਵੇ ਵੀ ਯਾਰ ਜੋ ਹੁੰਦਾ ਹੋਈ ਜਾਵੇ, ਮਤਲਬ ਉਹਦੇ ਅੰਦਰੋਂ ਉਸ ਚੀਜ਼ ਦੀ ਰਿਸਪੈਕਟ ਖਤਮ ਹੋ ਜਾਵੇ, ਡਰ ਖਤਮ ਹੋ ਜਾਵੇ, ਉਹ ਚੀਜ਼ ਨਾ ਕਦੇ ਨਾ ਕਿਸੇ ਨਾਲ ਕਰੋ।
ਹਾਂ
ਮਤਲਬ ਇਹ ਤਾਂ ਚਮਕੀਲੇ ਦੀ ਗੱਲ ਕਰ ਰਹੀ ਹਾਂ ਮੈਂ, ਆਪਣੀ ਪਰਸਨਲ ਵੀ ਗੱਲ ਕਰ ਰਹੀ ਹਾਂ।
ਲੋਕਾਂ ਦਾ ਪਤਾ ਕੀ ਹੈ, ਲੋਕਾਂ ਦਾ ਚੱਕਰ ਇਹ ਵੀ ਹੈ, ਕਈ ਸਿਆਣੇ ਵੀ ਨੇ ਪਰ ਕਈ ਇਹ ਵੀ ਹੈ, ਮਤਲਬ ਕਿ ਬੰਦੇ ਨੂੰ ਇੰਨਾ ਕੁ ਤੰਗ ਕਰ ਦਿੰਦੇ ਨੇ ਨਾ, ਇੰਨਾ ਕੁ ਇੰਟਰਫੇਅਰ ਇੰਟਰਫਰੈਂਸ ਕਰ ਕਰਕੇ, ਦਖਲਅੰਦਾਜ਼ੀ ਕਰ ਕਰਕੇ, ਕਮੈਂਟ ਕਰ, ਅੱਜ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਬਹੁਤ ਜ਼ਿਆਦਾ ਤੰਗ ਕਰ ਦਿੰਦੇ, ਬੰਦਾ ਵੈਸੇ ਹੀ ਮੈਂਟਲੀ ਪਰੇਸ਼ਾਨ ਹੋ ਜਾਂਦਾ।
ਹਾਂ, ਕਿ
ਫਿਰ ਇੱਕ ਟਾਈਮ 'ਤੇ ਆ ਕੇ ਬੰਦਾ ਡਰ ਤੋਂ ਰਹਿਤ ਹੋ ਜਾਂਦਾ।
ਉਹ 'ਚੋਂ ਵੱਡਾ ਡੱਬਾ ਕੱਢ।
ਉਹ ਕੰਮ ਉਹਦੇ ਨਾਲ ਹੋਇਆ।
ਹਾਂ, ਉਹ ਨਹੀਂ ਲਾਇਆ ਮਤਲਬ।
ਕਿਹੜਾ? ਬਾਕੀ ਜੇ ਟੈਲੈਂਟ ਦੀ ਗੱਲ ਕਰੀਏ ਤਾਂ ਟੈਲੈਂਟ ਤਾਂ ਬਹੁਤ ਜ਼ਿਆਦਾ ਸੀਗਾ। ਮਤਲਬ ਕਿ ਇਹ ਫਿਲਮ ਦੇਖਣ ਤੋਂ ਬਾਅਦ ਮੈਂ ਪੁਰਾਣੇ ਉਹ ਦੇਖੇ ਨਾ, ਜਿਵੇਂ ਅਖਾੜੇ ਲੱਗਦੇ ਸੀਗੇ, ਆਪਾਂ ਤਾਂ ਕਦੇ ਦੇਖਿਆ ਨਹੀਂ ਗਾ।
ਤੇ ਇੰਨੀ ਹਾਈ ਪਿੱਚ ਤੇ ਗਾਣਾ, ਮਤਲਬ ਕਿ ਪਹਿਲਾਂ ਨਹੀਂ ਸੀ ਪਤਾ ਲੱਗ ਰਿਹਾ, ਹੁਣ ਜਦੋਂ ਫਿਲਮ ਤੋਂ ਬਾਅਦ ਪਤਾ ਲੱਗਿਆ ਵੀ ਇੰਨਾ ਜ਼ੋਰ ਲਾ ਕੇ ਗਾਣਾ ਬੜਾ ਔਖਾ ਹੁੰਦਾ। ਆਪ ਹੀ ਕੰਪੋਜੀਸ਼ਨ ਕਰਨੀ। ਹੁਣ ਕੋਈ ਗਾਣਾ ਕੋਈ ਹੋਰ ਲਿਖਦਾ, ਕੰਪੋਜ਼ ਹੋਰ ਕਰਦਾ, ਸਿੰਗਰ ਆਪਣੀ ਆਵਾਜ਼ ਦੇ ਕੇ ਬਸ ਗਾ ਦਿੰਦਾ ਬਸ। ਉਦੋਂ ਤਾਂ ਨਾਲੇ ਕੁੜਤਾ ਚਾਦਰਾ ਪਾ ਕੇ ਆਪਣੇ ਪੰਜਾਬ ਨੂੰ ਰਿਪਰੈਜ਼ੈਂਟ ਵੀ ਕੀਤਾ, ਇਹ ਵੀ ਬਹੁਤ ਵਧੀਆ ਚੀਜ਼ ਹੈ। ਅੱਛਾ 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 ਅੱਛਾ, ਦੇਸੀ ਵੈਜ ਆਮਲੇਟ ਬਣ ਰਿਹਾ ਹੈ।
ਨਾ ਨੋਨ ਸਟਿਕ ਦਾ ਤਵਾ ਲਿਆਉਣਾ ਪੈਣਾ ਗੱਗੂ ਤੋਂ ਪਤਲੇ।
ਤਾਂ ਬਣੂਗਾ ਤੇ ਖਾਣਾ ਹੀ ਮੈਂ ਪਹਿਲੀ ਵਾਰ, ਇਹ ਤੋਂ ਬਾਅਦ ਖਾਣਾ ਹੀ ਨਹੀਂ। ਨੋਨ ਸਟਿਕ ਦੀ ਲੋੜ ਹੀ ਨਹੀਂ, ਮੈਂ ਖਾਣ ਖਾਣਾ ਹੀ ਨਹੀਂ ਇਹ। ਪਤਾ ਨਹੀਂ ਮੈਨੂੰ ਸਵਾਦ ਲੱਗਦਾ ਨਹੀਂ ਯਾਰ ਜ਼ਿਆਦਾ, ਪਰ ਹੁੰਦਾ ਵਧੀਆ ਇਹ। ਆਪੋ ਆਪਣੇ ਟੇਸਟ ਦੀ ਗੱਲ ਵੀ ਹੁੰਦੀ ਹੈ ਨਾ ਕਈ ਵਾਰੀ। ਲਓ ਜੀ, ਚਿਲਾ ਹੋ ਗਿਆ ਤਿਆਰ। ਵਾਹ ਜੀ ਵਾਹ, ਦੇਖੀ ਖਾ ਕੇ।
ਰੁਕ ਜਾਓ ਹੋ ਜੇ।
ਚਿਲਾ ਆਪਣਾ ਹੋ ਗਿਆ ਤਿਆਰ। ਬਹੁਤ ਬਹੁਤ ਸ਼ੁਕਰੀਆ, ਇੰਨਾ ਬਕਵਾਸ ਚਿਲਾ ਬਣਾ ਨਹੀਂ, ਸਵਾਦ ਹੋਊਗਾ। ਚਲੋ ਚੱਕ ਚਾਹ ਚੱਲੀਏ।
ਚੱਕੋ, ਮੈਂ ਮੱਖੀਆਂ ਕੱਢਾਂ ਪਹਿਲਾਂ।
ਯਾਰ ਵਧੀਆ ਲੱਗਿਆ ਯਾਰ ਇਹ,
ਵਧੀਆ ਹੀ ਹੁੰਦਾ ਹੈ।
ਥੋੜਾ ਠੀਕ ਲੱਗਿਆ ਸਵਾਦ।
ਆਹ ਦੇਖੋ, ਇਹ ਵਾਲੀ ਸੌਸ ਨਾ ਖਾਓ ਨਾ, ਆਹ ਵਾਲੀ ਸੌਸ ਖਾਓ, ਮਿਰਚ ਵਾਲੀ ਹੈ ਨਾ।
ਹਾਂ, ਕਦੇ ਕਦੇ ਸਵਾਦ ਲੱਗਦਾ ਹੈ,
ਕਦੇ ਕਦੇ ਸਵਾਦ ਲੱਗਦਾ ਹੈ, ਰੋਜ਼ ਨਹੀਂ।
ਰੋਜ਼ ਨਹੀਂ ਲੱਗਦਾ ਨਾ। ਹੂੰ, ਨਾਲ ਚਾਹ ਨਾਲ ਚੀਲਾ। ਛੱਡਤਾ ਹੁਣੇ
ਬਸ ਮੈਂ ਆਪਣੇ ਦੋ ਖਾ ਲਏ, ਦੋ ਤੁਹਾਡੇ ਲਈ ਬਣਾਏ ਸੀ, ਦੋ ਮੈਂ ਆਪਣੇ ਲਈ ਬਣਾਏ ਸੀ।
ਤੇਰਾ ਏ ਤੇ ਮੈਂ ਦੋ ਖਾ ਲਏ, ਤੇ ਫਿਰ ਇਹ ਕਿਵੇਂ ਇਹ ਕਿਵੇਂ ਬਚ ਗਿਆ?
ਮੈਂ ਵੀ ਦੋ ਖਾ ਲਏ।
ਪੰਜਵਾਂ ਕਿਵੇਂ ਬਚ ਗਿਆ?
ਪਤਾ ਨਹੀਂ।
ਚਾਰ ਸੀਗੇ, ਤੇਰਾ ਇਹ। ਤੇ ਮੈਂ ਤੈਨੂੰ ਕਿਹਾ ਸੀਗਾ ਇਹ ਚੀਜ਼ ਖਾ।
ਉਹ ਨਹੀਂ, ਮੇਰਾ ਢਿੱਡ ਭਰ ਗਿਆ ਯਾਰ, ਭੁੱਖ ਨਹੀਂ ਲੱਗ ਰਹੀ ਯਾਰ। ਕੋਈ ਜਾਣਾ ਦੱਸੋ ਸਾਨੂੰ, ਭੁੱਖ ਨਹੀਂ ਲੱਗ ਰਹੀ, ਕੀ ਕਰੀਏ ਆਪਾਂ? ਮਜ਼ਾਕ ਦੀ ਗੱਲ ਨਹੀਂ, ਤੁਹਾਨੂੰ ਪਤਾ ਹੈ ਕੱਲ ਦੋ ਛੁੱਟੀਆਂ 'ਚ ਆਪਾਂ ਕੀ ਕੁਛ ਖਾਧਾ, ਕੁਛ ਨਹੀਂ ਖਾਧਾ ਆਪਾਂ, ਸਬਜ਼ੀ ਤੱਕ ਨਹੀਂ ਬਣਾਈ।
ਜੀ ਨਹੀਂ ਕਰਦਾ ਯਾਰ ਸ਼ਾਮ ਨੂੰ ਕਿਹੜੀ ਪੰਜ ਵਜੇ ਚਾਰ ਸਾਢੇ ਚਾਰ ਵਜੇ ਕੀ ਰੋਟੀ ਖਾਣੀ ਹੁੰਦੀ। ਲੰਚ ਆਪਾਂ ਕਰ ਲਿਆ ਜੀ, ਹੁਣ ਆਪਾਂ ਹੋਣ ਲੱਗੇ ਆ ਤਿਆਰ ਆਪਣੇ ਕੰਮਾਂ ਕਰਦੇ ਜਾਣ ਵਾਸਤੇ। ਬਣੇ ਰਹੋ, ਮਿਲਦੇ ਆ ਤੁਹਾਡੇ ਨਾਲ ਬ੍ਰੇਕ ਤੋਂ ਬਾਅਦ। ਲਓ ਜੀ, ਆਪਾਂ ਹੋ ਚੁੱਕੇ ਆ ਤਿਆਰ, ਹੁਣ ਤੁਹਾਨੂੰ ਮਿਲਦੇ ਆ ਆਪਾਂ ਬ੍ਰੇਕ ਤੋਂ ਬਾਅਦ।
ਭਾਂਡੇ ਮੈਂ ਨੀਚੇ ਛੱਡਣੇ ਸ਼ਾਇਦ,
ਗੱਡੀ ਆ ਗਈ, ਵਿੱਚੇ ਛੱਡਦੇ ਭਾਂਡੇ। ਗੱਡੀ ਆ ਗਈ, ਗੱਡੀ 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 ਗੱਡੀ। ਪਹੁੰਚ ਗਏ ਜੀ ਆਪਣੀ ਮੰਜ਼ਿਲਾਂ ਤੇ। ਆਹ ਕਦੋਂ ਬੰਨ ਕੇ ਬੰਦੀ ਗੱਡੀ ਦੇ ਵਿੱਚ ਤਾਂ ਕਿਹੜਾ ਮਿੱਟੀ ਆਉਂਦੀ ਯਾਰ,
ਕਿਉਂਕਿ ਮੈਂ ਬਹੁਤ ਸੋਹਣੀ ਆ ਨਾ ਇਸ ਲਈ।
ਜ਼ਿਆਦਾ ਹੀ ਸੋਹਣੀ ਨਹੀਂ ਤੂੰ।
ਐਕਚੁਅਲੀ ਨਾ ਮੈਨੂੰ ਏਸੀ ਤੋਂ ਦਿੱਕਤ ਹੁੰਦੀ ਆ ਗੱਡੀ ਦੇ ਵਿੱਚ ਥੋੜੀ ਜਿਹੀ ਇੱਦਾਂ, ਫਿਰ ਮੇਰਾ ਸਿਰ ਦੁਖਣ ਲੱਗ ਪੈਂਦਾ ਆ, ਵੋਮਿਟ ਹੋਣ ਲੱਗ ਪੈਂਦੀ ਆ।
ਹੂੰ
ਇਸ ਲਈ ਫਿਰ ਮੈਂ ਨੱਕ ਕਵਰ ਕਰ ਲੈਂਦੀ ਹਾਂ ਕਿ ਮੈਨੂੰ ਉਹ ਵਾਲੀ ਸਮੈਲ ਆਵੇ ਹੀ ਨਾ ਗੱਡੀ ਵਾਲੀ ਏਸੀ ਦੀ।
ਜਿਹੜਾ ਉਹਨਾਂ ਨੇ ਸੈਂਟ ਸੁੰਟ ਪਾਇਆ ਹੁੰਦਾ।
ਹਾਂ, ਪਤਾ ਨਹੀਂ ਏਸੀ ਦੀ ਹੈ ਕਿ ਕਈ ਵਾਰ ਗੱਡੀ ਦੇ ਵਿੱਚ ਕੁਛ ਰੱਖ ਲੈਂਦੇ ਆ ਨਾ ਫਰੈਗਨੈਂਸ ਲਈ, ਪਰ ਮੈਨੂੰ ਦਿੱਕਤ ਬਹੁਤ ਹੁੰਦੀ ਹੈ ਇਸ ਚੀਜ਼ ਤੋਂ।
ਤੈਨੂੰ ਕੱਲੀ ਨੂੰ ਹੀ ਆਉਂਦੀ, ਹੋਰ ਨਹੀਂ ਕਿਸੇ ਨੂੰ ਆਉਂਦੀ।
ਅੱਜ ਰੋਟੀ ਚ ਦਹੀਂ ਬੂੰਦੀ ਵਾਲਾ, ਰਾਜਮਾ, ਰੋਟੀ, ਚੌਲ, ਸਲਾਦ ਤੇ ਆ ਮਿਕਸ ਵੈਜ। ਬਹੁਤ ਸਵਾਦ ਆ ਨਾ ਮਿਕਸ ਵੈਜ।
ਮੀਂਹ ਪੈਣ ਤੋਂ ਬਾਅਦ ਦੇ ਹਾਲਾਤ ਥੋੜ੍ਹੇ ਜਿਹੇ ਇੱਦਾਂ ਦੇ ਆ। ਬਹੁਤ ਤੇਜ਼ ਬਾਰਿਸ਼ ਹੋਈ ਹੈ ਇੱਥੇ। ਉਹ ਮੇਰਾ ਘਰ ਵਾਲਾ ਦੀਦਾ ਹੋਣਾ ਕਿਤੇ, ਉਹ ਦੇਖੋ ਹਮੇਸ਼ਾ ਦੀ ਤਰ੍ਹਾਂ ਲੇਟ ਲਤੀਫ, ਪਤਾ ਨਹੀਂ ਕਿਹਨੂੰ ਲੱਭ ਰਹੇ ਨੇ ਪਿੱਛੇ ਨੂੰ ਮੁੜ ਮੁੜ ਕੇ, ਕੌਣ ਗਵਾਚਾ ਹੋਇਆ ਇਹਨਾਂ ਦਾ ਪਤਾ ਨਹੀਂ।
ਸੁਣੇ ਪ੍ਰਭੂ ਐਸਾ ਨਾਮ ਨਿਰੰਜਨ ਹੋਏ ਦੇਖੋ ਮੰਦਰ ਦਰ। ਕਉ ਗੰਧ ਪ੍ਰਭੂ ਤੁ ਲਖ ਦਰਿਆ। ਤੁਮ ਜੋ ਤੁਧ ਪਾਵੈ ਸਹੀ ਭਲੀ ਕਾਰ ਤੂੰ ਸਦਾ ਸਲਾਮਤ ਨਿਰੰਕਾਰ।
ਸੋ ਆ ਭਾਂਡੇ ਛੱਡ ਕੇ ਗਈ ਸੀਗੀ, ਹੁਣ ਫੇਰ ਲੱਗ ਜਾ ਇੱਥੇ ਹੀ।
ਭਾਂਡੇ ਛੱਡ ਕੇ ਗਈ ਸੀ ਹੁਣ ਆ ਵੀ
ਕੁਝ ਖਾਣਾ ਪੀਣਾ
ਭੁੱਖ ਤਾਂ ਲੱਗੀ ਆ, ਆਟਾ ਗੁੰਨਣ ਵਾਲਾ ਹੁਣ।
ਗੁੰਨ ਦਿੰਦੇ ਆ, ਕਰੀਏ ਸਮਾਪਤੀ।
ਹਾਂ।
ਸੋ ਇਹਦੇ ਨਾਲ ਹੀ ਇਸ ਵੀਡੀਓ ਦਾ ਆਪਾਂ ਅੰਤ ਕਰਦੇ ਹਾਂ ਤੇ ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਇੱਥੇ ਤੱਕ ਦੇਖੀ ਹੈ ਜੀ। ਤੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ। ਗੁਰਦੁਆਰਾ ਸਾਹਿਬ ਤਾਂ ਅਸੀਂ ਜਾ ਕੇ ਆਏ, ਤੇ ਹੁਣ ਅਸੀਂ ਜਾ ਆਏ ਕਿਉਂਕਿ ਹੁਣ ਨਾ ਲੱਗਦੇ ਹੱਥ ਜਾ ਕੇ ਆ ਗਏ, ਫਿਰ ਉੱਠ ਕੇ ਜਾਣਾ ਥੋੜ੍ਹਾ ਜਿਹਾ ਔਖਾ ਹੁੰਦਾ। ਉਹ ਵੀ ਬਣਾ ਸਕਦੇ ਆ, ਰੂਟੀਨ ਬਣਾਵਾਂਗੇ, ਫਿਲਹਾਲ ਥੋੜ੍ਹੀ ਸੈਟਿੰਗ ਕਰਨ ਦੀ ਲੋੜ ਹੈ। ਸੋ ਸ਼ੇਅਰ ਕਰਿਓ ਵੀਡੀਓ, ਲਾਈਕ ਕਰਿਓ, ਖੁਸ਼ ਰਹੋ ਆਪਣੀ ਆਪਣੀ ਜ਼ਿੰਦਗੀਆਂ ਦੇ ਵਿੱਚ, ਨਜ਼ਾਰੇ ਲਓ, ਆਨੰਦ ਮਾਣੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੈਂ Surinder ਤੇ raman ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।